ਬਿਲਕੁਲ ਪੱਤਾ ਸਾਫ਼ ਹੋ ਗਿਆ। ਕਿਸੇ ਇੱਕ ਸੀਟ ਤੇ ਬੀਜੇਪੀ ਜਿੱਤੀ ਨਹੀਂ ਹੈ। ਮੈਂ ਇਹ ਗੱਲ ਪਹਿਲੇ ਵੀ ਕਹੀ ਸੀ। ਬਿੱਟੂ ਜੀ ਨੂੰ ਮੈਂ ਬੇਨਤੀ ਕਰਾਂਗਾ, ਬਿੱਟੂ ਜੀ, ਹੁਣ ਤੁਹਾਨੂੰ ਚੰਗੀ ਇੱਕ ਲੰਬੀ ਛੁੱਟੀ ਦੀ ਜ਼ਰੂਰਤ ਹੈ। ਤੁਸੀਂ ਕਿਰਪਾ ਕਰਕੇ, ਤੁਹਾਡੇ ਰਿਲੇਸ਼ਨਸ ਬੜੇ ਟੌਪ ਤੇ ਨੇ, ਮੈਂ ਤੇ ਰਾਏ ਦਊਂਗਾ ਕਿ ਕੈਨੇਡਾ ਦੇ ਵਿੱਚ ਇਹ ਜਿਹੜੀ ਮਿਨਿਸਟਰੀ ਆਫ ਫੋਰਨ ਅਫੇਅਰਸ, ਉੱਥੇ ਸਪੈਸ਼ਲ ਇੱਕ ਪੋਸਟ ਹੈ, ਜਿਹੜਾ ਮੇਰਾ ਖਿਆਲ ਹੈ ਕਿ ਅਗਲੇ 5 ਸਾਲ ਵਾਸਤੇ ਇਹਨਾਂ ਨੂੰ ਉੱਥੇ ਘੱਲ ਦੇਣਾ ਚਾਹੀਦਾ। ਉੱਥੇ ਬਹੁਤ ਸਾਰੇ ਲੋਕ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਨੇ, ਉੱਥੇ ਜਾਣਗੇ, ਉਹਨਾਂ ਦਾ welcome ਕਰਨਗੇ ਸੁਚੱਜੇ ਢੰਗ ਨਾਲ। ਬੜੇ ਲੋਕ ਇੰਤਜ਼ਾਰ ਕਰ ਰਹੇ ਨੇ, ਜੇ ਉੱਥੇ ਕਿਤੇ ਚਲੇ ਜਾਣਗੇ ਤਾਂ ਬੜੀ ਅੱਛੀ ਰਾਏ ਹੋਏਗੀ। ਸੋ ਅਸੀਂ ਇੱਕ ਵਾਰ ਫੇਰ ਸਮੁੱਚੇ ਪੰਜਾਬ ਦਾ, ਆਪਣੇ ਕਾਂਗਰਸਮੈਨ ਦਾ, ਆਪਣੀ ਪ੍ਰੈਸ ਦੇ ਵੀਰਾਂ ਦਾ, ਸਾਥੀਆਂ ਦਾ, ਮੁਸ਼ਕਲ ਘੜੀ 'ਚ ਵੀ ਤੁਸੀਂ ਸਾਡਾ ਸਾਥ ਦਿੱਤਾ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਇੱਕ ਜੇ ਇਜਾਜ਼ਤ ਦੇਣ ਸਾਡੇ ਪ੍ਰਧਾਨ ਜੀ, ਤੇ ਆਂਦੇ ਵਕਤ ਮੈਨੂੰ ਕਿਸੇ ਨੇ ਆ ਲਿਖ ਕੇ ਘੱਲਿਆ ਕਿ ਥੋੜਾ ਪੜ੍ਹ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਕਿੱਕਲੀ ਬੜੀ ਪੜ੍ਹਦੇ ਰਹੇ ਨੇ ਸਾਡੇ ਚੀਫ ਮਿਨਿਸਟਰ ਸਾਹਿਬ। ਉਹ ਕਹਿੰਦੇ, ਕਿੱਕਲੀ ਕਲੀਰ ਦੀ 13 ਅੱਗੇ ਇੱਕ ਕੱਟ ਕੱਟ ਦਿਓ, 13 ਅੱਗੋਂ ਇੱਕ ਕੱਟ ਦਿਓ ਮੇਰੇ ਵੀਰ ਜੀ। ਅੱਖਾਂ ਖੋਲ੍ਹ ਲਈਆਂ ਪੰਜਾਬ ਦੇ ਲੋਕਾਂ ਨੇ, ਚੱਲਣਾ ਹੀ ਹੁਣ ਤੁਹਾਡਾ ਝੂਠ ਵਾਲਾ ਤੀਰ, ਚੱਲਣਾ ਨਹੀਂ ਹੁਣ ਤੁਹਾਡਾ ਝੂਠ ਵਾਲਾ ਤੀਰ ਜੀ। ਗੱਪ ਦੀ ਵੀ ਯਾਰੋ ਕੋਈ ਹੱਦ ਹੁੰਦੀ ਏ, ਪਰ ਤੁਸੀਂ ਤਾਂ ਗੱਪਾਂ ਵਾਲੀ ਕਰ ਦਿੱਤੀ ਅਖੀਰ ਜੀ। ਹੁਣ ਢਹਿੰਦੀਆਂ ਕਲਾਵਾਂ ਵਿੱਚੋਂ ਤੁਰ ਪਿਆ ਝਾੜੂ, ਕਾਂਗਰਸ ਜਾਂਦੀ, ਕਾਂਗਰਸ ਜਾਂਦੀ ਵੇਖਿਓ ਜਿੱਤਾਂ ਜਿੱਤਾਂ ਨੂੰ ਹੀ ਚੀਰਦੀ। ਸੋ ਆਹ ਲਿਖ ਕੇ ਕਿਸੇ ਸਾਥੀ ਨੇ ਦਿੱਤਾ ਹੈ ਕਿ ਹੁਣ ਟਾਈਮ ਆ ਗਿਆ, ਕਿਰਪਾ ਕਰੋ, ਕਿੱਕਲੀ ਕਲੀਰ ਦਾ ਵਕਤ ਓਵਰ ਹੋ ਚੁੱਕਿਆ, ਸਿਆਣੇ ਬਣੋ, ਤੁਸੀਂ ਵੀ ਜਾਣ ਦਾ ਤੁਹਾਡਾ ਟਾਈਮ ਆ ਗਿਆ। ਜੇ ਦੋਨੋਂ ਇਹ ਵਿਅਕਤੀ ਚਲੇ ਜਾਣ ਤੇ ਪੰਜਾਬ ਦੀ ਬਹੁਤ ਬਿਹਤਰੀ ਹੋ ਸਕਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਫੇਰ thanks ਅਦਾ ਕਰੂੰਗਾ।
ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਟਰਨਕੋਟ ਸੀਗੇ, ਜਿਹੜੇ ਪਾਰਟੀਆਂ ਛੱਡ ਕੇ ਗਏ, ਕਿ ਅਸੀਂ ਦੋਨੋਂ ਗੱਲ ਕਹਿਣੀ ਭੁੱਲ ਗਏ, ਲੇਕਿਨ ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਰਾਤੋਂ ਰਾਤ ਪਾਰਟੀਆਂ ਬਦਲ ਕੇ, ਕੋਈ ਇੱਕ ਅੱਧੀ ਕਿਤੇ ਨਾ ਕਿਤੇ ਕੁਤਾਹੀ ਹੋ ਗਈ ਹੁਸ਼ਿਆਰਪੁਰ, ਅਦਰਵਾਈਜ਼ ਜਿੰਨੇ ਵੀ ਐਸੇ ਲੋਕ ਗਏ ਸਨ ਓਪਰਚੁਨਿਸਟ, ਜਿਨ੍ਹਾਂ ਨੇ ਪਾਰਟੀ ਨੂੰ ਐਨ ਮੌਕੇ ਤੇ ਛੱਡ ਕੇ ਔਰ ਮੌਕਾ ਪ੍ਰਸਤੀ ਦੇਖਦੇ ਹੋਏ ਪਾਰਟੀ ਛੱਡ ਕੇ ਦੂਜੀ ਪਾਰਟੀ ਨਾਲ ਚਲੇ ਗਏ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਖਿਲਾਫ ਵੀ ਦਿੱਤਾ। ਮੈਂ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ ਇਸ ਗੱਲ ਲਈ ਵੀ।
ਇੱਕ ਇੱਕ ਕਰਕੇ ਕਰੋ।
ਮੈਂ ਕਿ ਬਾਜਵਾ ਸਾਹਿਬ?
ਨਹੀਂ ਨਹੀਂ।
ਹਾਂਜੀ, ਦੱਸੋ।
ਸਰ, ਇੱਕ ਅਕਾਲੀ ਦਲ ਨੂੰ ਆਈ ਹੈ, ਬੀਜੇਪੀ ਹਾਰ ਗਈ ਹੈ, ਸੀਟ ਨਿਕਲ ਗਈ ਹੈ। ਜਿਹੜੀ ਫਰੀਦਕੋਟ ਤੇ ਖਡੂਰ ਸਾਹਿਬ ਸੀਟ ਜਿਹੜੀ ਹੈ।
Subscribe to One India channel and never miss an update.